ਸਤਿ ਸ੍ਰੀ ਅਕਾਲ। ਅੱਜ ਅਸੀਂ ਦੋ ਰੰਗ ਦਾ ਨਾਲਾ ਬਣਾਉਣਾ ਦੱਸਾਂਗੇ। ਪਹਿਲਾਂ ਨਾਲੇ ਨੂੰ ਇੱਥੇ ਇਸ ਤਰ੍ਹਾਂ ਅਸੀਂ ਲੋਕ ਕਰ ਲੈਣਾ। ਇਸ ਤਰ੍ਹਾਂ ਬਲ ਦੇ ਕੇ ਲੋਕ ਕਰਨਾ ਹੈ। ਇੱਧਰ ਨੂੰ ਅਸੀਂ ਇਸ ਤਰ੍ਹਾਂ ਨਾਲਾ ਬਣਾਉਣਾ ਕਰਾਂਗੇ। ਅੱਜ ਅਸੀਂ ਨਵਾਂ ਡਿਜ਼ਾਈਨ ਲੈ ਕੇ ਆਏ ਹਾਂ। ਇਹ ਦੇਖੋ, ਇਸ ਤਰ੍ਹਾਂ ਸਾਡਾ ਨਾਲਾ ਬਣਨਾ ਸ਼ੁਰੂ ਹੋਣਾ ਹੈ। ਇਸ ਸਾਈਡ ਤੋਂ ਅਸੀਂ ਦੋ ਧਾਗੇ ਉਹਨਾਂ ਦੇ ਲਏ ਹੈ ਤੇ ਇੱਧਰੋਂ ਅਸੀਂ ਚਾਰ ਲਏ ਹੈ, ਕਿਉਂਕਿ ਇੱਧਰ ਵਾਲੀ ਉੱਨ ਸਾਡੀ ਥੋੜ੍ਹੀ ਬਰੀਕ ਹੈ। ਅਸੀਂ ਕਿਸੇ ਵੀ ਤਰ੍ਹਾਂ ਦਾ ਉੱਨ ਲੈ ਸਕਦੇ ਹਾਂ। ਇਸ ਤਰ੍ਹਾਂ ਅਸੀਂ ਨਾਲ ਵਾਲੀ ਡਿਜ਼ਾਈਨ ਬਣਾ ਕੇ ਤਿਆਰ ਕਰਾਂਗੇ। ਇਹ ਦੇਖੋ, ਇਹ ਦੋ ਰੰਗ ਦੇ ਉੱਨ ਅਸੀਂ ਇਸ ਤਰ੍ਹਾਂ ਥੱਲੇ ਤੇ ਟਪਾਉਣੀ ਹੈ। ਇਸ ਸਾਈਡ ਨੂੰ ਇਸ ਤਰ੍ਹਾਂ ਲਿਜਾ ਕੇ ਇੱਧਰ ਵਾਲੀ ਇਸ ਤਰਫ ਲਿਜਾਣੀ ਹੈ। ਪਹਿਲੀ ਵਾਰੀ ਸਾਡਾ ਇਸ ਤਰ੍ਹਾਂ ਚੱਲਣਾ ਹੈ। ਹੁਣ ਜਦੋਂ ਵੀ ਉਹਨੂੰ ਜਾਣੀ ਇੱਦਾਂ, ਫਿਰ ਇਹਨੂੰ ਅਸੀਂ ਬਲ ਦਿੰਦੇ ਜਾਵਾਂਗੇ। ਫਿਰ ਵਾਪਸ ਅਸੀਂ ਇਸ ਸਾਈਡ ਨੂੰ ਲੈ ਕੇ ਜਾਣੀ ਹੈ। ਬਸ ਇਹ ਉੱਨ ਹਰੀ ਉੱਨ ਲਾਲ ਤਾਂ ਉੱਨ ਤੇ ਲਪੇਟਣੀ ਹੈ ਤੇ ਲਾਲ ਹਰੀ ਤੇ ਲਪੇਟਣੀ ਹੈ। ਇਸ ਤਰ੍ਹਾਂ ਲਪੇਟ ਕੇ ਇਹਨੂੰ ਇੱਥੇ ਬਲ ਦੇ ਕੇ ਫਿਰ ਆਪਣੀ ਆਪਣੀ ਜਗ੍ਹਾ ਹੁਣ ਉਸੇ ਤਰੀਕੇ ਨਾਲ ਵਾਪਸ ਆ ਜਾਣੀ। ਇਸ ਤਰ੍ਹਾਂ ਇਸ ਤਰ੍ਹਾਂ ਬਣਦੇ ਜਾਣਾ। ਸਾਡਾ ਨਾਲਾ ਬਹੁਤ ਵਧੀਆ ਬਣਨਾ ਹੈ। ਸਭ ਤੋਂ ਸੌਖਾ ਤੇ ਆਸਾਨ ਤਰੀਕਾ ਹੈ ਨਾਲਾ ਬਣਾਉਣ ਦਾ। ਫਿਰ ਵਾਪਸ ਅਸੀਂ ਉਹਨਾਂ ਆਪਣੀ ਸਾਈਡ ਤੇ ਲੈ ਕੇ ਆਉਣੀ ਹੈ। ਇਹ ਲਾਲ ਹਰੀ ਦੇ ਉੱਤੇ ਲਪੇਟਣੀ ਹੈ।
ਸਾਡਾ ਨਾਲਾ ਇਸ ਤਰ੍ਹਾਂ ਬਣੀ ਜਾ ਰਿਹਾ ਹੈ। ਸਿਰਫ ਇਸ ਇਸ ਨਾਲੇ ਦੇ ਵਿੱਚ ਇਸ ਗੱਲ ਦਾ ਧਿਆਨ ਰੱਖਣਾ ਹੈ, ਜਦੋਂ ਆਪਾਂ ਆਹ ਲੜ ਅੰਦਰ ਲੈ ਕੇ ਜਾਣਾ ਅਤੇ ਦੋਨੇ ਲੜ ਇਕੱਠੇ ਹੋ ਜਾਣੇ ਆ, ਇਹਨਾਂ ਨੂੰ ਅਸੀਂ ਇੱਥੇ ਵਿਚਾਲੇ ਵਲ ਦੇਣਾ ਹੈ, ਤਾਂ ਕਿ ਵਲ ਦੇ ਕੇ ਇਹ ਲੜ ਵਾਪਸ ਆਪਣੀ ਆਪਣੀ ਜਗ੍ਹਾ 'ਤੇ ਆ ਜਾਣਾ। ਇਸ ਤਰ੍ਹਾਂ ਇਸ ਇਕੱਠੇ ਇਕੱਠੇ ਹੀ ਚੱਕਣੇ ਆ, ਇਕੱਠੇ ਹੀ ਇਸ ਤਰ੍ਹਾਂ ਅੰਦਰ ਲੈ ਕੇ ਅੰਦਰ ਜਾਣੇ ਆ। ਅੰਦਰ ਜਾ ਕੇ ਫਿਰ ਇਹਨਾਂ ਨੂੰ ਇਸ ਤਰ੍ਹਾਂ ਵਲ ਦੇ ਕੇ ਇਸ ਤਰ੍ਹਾਂ ਇਸ ਦੇ ਵਿੱਚ ਥੋੜ੍ਹੀ ਉੱਨ ਬਾਟਾ ਆ ਜਾਂਦਾ ਹੈ, ਆਪਾਂ ਸਿੱਧਾ ਕਰ ਸਕਦੇ ਹਾਂ। ਅੰਦਰ ਜਾ ਕੇ ਇਸੇ ਤਰ੍ਹਾਂ ਵਲ ਦੇ ਕੇ ਇਸੇ ਤਰ੍ਹਾਂ ਵਾਪਸ ਲੈ ਕੇ ਜਾਣਾ। ਬਾਕੀ ਨਾਲਾ ਦੇਖੋ ਸਾਡਾ ਇਸ ਤਰ੍ਹਾਂ ਬਣ ਕੇ ਤਿਆਰ ਹੋ ਗਿਆ ਹੈ। ਇੱਥੇ ਹੁਣ ਸਾਡਾ ਨਾਲਾ ਖਤਮ ਹੋ ਜਾਣਾ ਹੈ। ਇਸ ਤੋਂ ਬਾਅਦ ਅਸੀਂ ਇਸ ਨੂੰ ਲੋਕ ਲਗਾ ਦੇਣਾ ਹੈ। ਬਸ ਇਹ ਦੇਖੋ, ਫਿਰ ਦਿਖਾਉਂਦੇ ਹਾਂ। ਅੰਦਰ ਜਾ ਕੇ ਇਸ ਨੂੰ ਇੱਥੇ ਅੰਗੂਠਾ ਦਬਾ ਕੇ ਰੱਖਣਾ, ਤਾਂ ਨਾਲ ਸਹੀ ਢੰਗ ਨਾਲ ਬਣਦਾ ਹੈ, ਨਹੀਂ ਤਾਂ ਸਾਡੇ ਲੜ ਖਿਸਕ ਜਾਂਦੇ ਆ। ਇਸ ਤਰ੍ਹਾਂ ਲੈ ਕੇ ਜਾਣਾ ਹੈ। ਇਸ ਲੜ ਨੂੰ ਚੱਕ ਕੇ ਇਸ ਦੇ ਉੱਪਰ ਇਸ ਤਰ੍ਹਾਂ ਘੁਮਾ ਕੇ ਵਾਪਸ ਆਪਣੀ ਜਗ੍ਹਾ 'ਤੇ ਆਉਣਾ ਹੈ। ਜੇਕਰ ਅਸੀਂ ਇਸ ਨੂੰ ਬਾਟਾ ਦੇ ਕੇ ਰੱਖਣਾ ਹੈ ਤਾਂ ਅਸੀਂ ਬਾਟਾ ਵੀ ਅਸੀਂ ਦੇ ਕੇ ਰੱਖ ਸਕਦੇ ਹਾਂ। ਜੇ ਸਿੱਧਾ ਨਾਲਾ ਬਣਾਉਣਾ ਤਾਂ ਸਿੱਧਾ ਵੀ ਅਸੀਂ ਬਣਾ ਸਕਦੇ ਹਾਂ। ਬਾਟਾ ਦੇ ਕੇ ਥੋੜ੍ਹਾ ਜਿਹਾ ਨਾਲਾ ਮਜ਼ਬੂਤ ਬਣ ਜਾਂਦਾ ਹੈ। ਇਸ ਤਰ੍ਹਾਂ ਸਿੱਧਾ ਰੱਖਣਾ ਹੋਵੇ ਤਾਂ ਸਿੱਧਾ ਵੀ ਅਸੀਂ ਰੱਖ ਸਕਦੇ ਹਾਂ। ਬਸ ਇਹ ਦੇਖੋ, ਇੱਥੇ ਨਾਲਾ ਸਾਡਾ ਬਣ ਕੇ ਹੁਣ ਪੂਰਾ ਹੋ ਚੁੱਕਿਆ ਹੈ। ਹੁਣ ਇੱਥੇ ਅਸੀਂ ਇਸ ਨੂੰ ਇੱਥੇ ਲੋਕ ਲਾ ਦੇਣਾ ਹੈ। ਲੋਕ ਲਾ ਕੇ ਅੱਗੇ ਅਸੀਂ ਇਸ ਦੀਆਂ ਗੰਢਾਂ ਬਣਾਉਣੀਆਂ ਦੱਸਾਂਗੇ। ਸੱਤ ਦੇਖੋ, ਸਾਡਾ ਨਾਲਾ ਬਣ ਕੇ ਤਿਆਰ ਹੋ ਚੁੱਕਾ। ਇਸ ਤਰ੍ਹਾਂ ਦਾ ਦੋ ਰੰਗ ਦਾ ਨਾਲਾ ਹੈ। ਇੱਥੇ ਪੂਰਾ ਹੋ ਚੁੱਕਿਆ। ਹੁਣ ਤੁਸੀਂ ਇਸ ਨੂੰ ਖਤਮ ਕਰਦੇ ਹਾਂ। ਸਤਿ ਸ੍ਰੀ ਅਕਾਲ।